ਸਤਿ ਸ੍ਰੀ ਅਕਾਲ ਪਿਆਰੇ ਦਰਸ਼ਕੋ, ਅਸੀਂ ਅੱਜ ਜੁੜੇ ਹਾਂ ਸੁਖਪਾਲ ਸੰਧੂ ਉਹਨਾਂ ਦੇ ਚੈਨਲ ਤੇ ਤੇ ਮੇਰਾ ਨਾਮ ਧਰਮਿੰਦਰ ਸਿੰਘ ਛੀਨਾ ਹੈ ਤੇ ਅਸੀਂ ਅੱਜ ਕਰਾਂਗੇ ਵਿਸਾਖੀ ਦੇ ਤਿਉਹਾਰ ਦੇ ਸੰਬੰਧ ਵਿੱਚ ਗੱਲਾਂ ਤੇ ਸਾਡੇ ਨਾਲ ਆਉਣਗੇ ਡਾਕਟਰ ਗੁਰਸ਼ਰਨ ਸਿੰਘ ਸੋਹਲ ਜੀ। ਉਹਨਾਂ ਤੋਂ ਅਸੀਂ ਜਾਣਾਂਗੇ ਵਿਸਾਖੀ ਦਾ ਇਤਿਹਾਸ, ਉਹਦਾ ਪਿਛੋਕੜ ਤੇ ਸਾਹਿਤਕ ਉਹਦੀ ਕੀ ਦੇਣ ਹੈਗੀ ਵਿਸਾਖੀ ਦੀ ਤੇ ਉਹਨੂੰ ਕਿਵੇਂ ਮਨਾਇਆ ਜਾਂਦਾ ਹੈ। ਇਸ ਸਾਰੇ ਬਾਰੇ ਜਾਣਕਾਰੀ ਅਸੀਂ ਜਿਹੜੀ ਹਾਸਲ ਕਰਾਂਗੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਜੀ, ਚੱਲਦੇ ਹਾਂ ਡਾਕਟਰ ਸਾਹਿਬ ਕੋਲ ਤੇ ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ। ਡਾਕਟਰ ਸੋਹਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਧਰਮਿੰਦਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਆਦਾਬ, ਨਮਸਕਾਰ।
ਡਾਕਟਰ ਸਾਹਿਬ, ਤੁਸੀਂ ਜਾਣਦੇ ਜੋ ਕਿ ਵਿਸਾਖੀ ਦਾ ਤਿਉਹਾਰ ਪੰਜਾਬ ਦਾ ਬਹੁਤ ਹੀ ਇੱਕ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ। ਇਸ ਤਿਉਹਾਰ ਦਾ ਕਿਉਂਕਿ ਸਿੱਧਾ ਸੰਬੰਧ ਸਾਡੀ ਆਰਥਿਕਤਾ ਨਾਲ ਆ।
ਬਿਲਕੁਲ।
ਕਿਉਂਕਿ ਪੰਜਾਬ ਕਿਸਾਨੀ ਪਿਛੋਕੜ ਦੇ ਨਾਲ ਸੰਬੰਧ ਰੱਖਦਾ।
ਬਿਲਕੁਲ।
ਤੇ ਸਾਡੀ ਸਮੁੱਚੀ ਜਿਹੜੀ ਆਰਥਿਕਤਾ ਹੈ ਉਹ ਸਾਡੇ ਖੇਤੀਬਾੜੀ ਤੇ ਟਿਕੀ ਹੋਈ ਆ ਤੇ ਅਸੀਂ ਦੇਖਦੇ ਹਾਂ ਕਿ ਵਿਸਾਖੀ ਦਾ ਤਿਉਹਾਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਪਿੰਡਾਂ ਦੇ ਵਿੱਚ ਮਨਾਇਆ ਹੀ ਬਹੁਤ ਧੂਮਧਾਮ ਜਾਂਦਾ ਹੈ।
ਬਿਲਕੁਲ।
ਤੇ ਅਸੀਂ ਜਦੋਂ ਦੇਖਦੇ ਹਾਂ ਕਿ ਇਹਦਾ ਇਸ ਇਸ ਤਿਉਹਾਰ ਦਾ ਜਿਹੜਾ ਪਿਛੋਕੜ ਹੀ ਬਹੁਤ ਪੁਰਾਣਾ ਹੈ ਤੇ ਅਸੀਂ ਤੁਹਾਡੇ ਤੋਂ ਅੱਜ ਇਹਨਾਂ ਬਾਰੇ ਜਾਣਕਾਰੀ ਹਾਸਲ ਕਰਨੀ ਆ ਕਿ ਤੁਸੀਂ ਸਾਨੂੰ ਦੱਸੋਗੇ ਕਿ ਇਹ ਤਿਉਹਾਰ ਦਾ ਭਾਰਤੀ ਸੰਸਕ੍ਰਿਤੀ ਦੇ ਸੰਦਰਭ ਵਿੱਚ ਕੀ ਰੋਲ ਹੈਗਾ ਏ, ਵਿਸਾਖੀ ਦੇ ਤਿਉਹਾਰ ਨੂੰ ਅਸੀਂ ਕਿਉਂ ਮਨਾਉਂਦੇ ਆ, ਇਤਿਹਾਸਿਕ ਪਿਛੋਕੜ ਕੀ ਆ। ਇਸ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਹੁਣ ਸ਼ਹਿਰੀਕਰਨ, ਪੰਜਾਬ ਦੇ ਸ਼ਹਿਰੀਕਰਨ ਹੋਣ ਦੇ ਕਾਰਨ ਇਹਦਾ ਥੋੜਾ ਜਿਹਾ ਕਰੇਜ ਘਟ ਰਿਹਾ ਏ, ਪਰ ਇਹਦਾ ਇਤਿਹਾਸਕ ਜਿਹੜਾ ਏ ਪਿਛੋਕੜ ਆ ਉਹ ਨਹੀਂ ਘਟਿਆ। ਹੁਣ ਵੀ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਧਾਰਮਿਕ ਸਥਾਨਾਂ ਤੇ ਗੁਰੂ ਘਰਾਂ ਦੇ ਵਿੱਚ ਇਸ ਨੂੰ ਬੜੇ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ। ਨਵੀਂ ਫਸਲ ਦੀ ਆਮਦ ਦੇ ਨਾਲ ਜੋੜ ਕੇ ਇਹਨੂੰ ਦੇਖਿਆ ਜਾਂਦਾ ਹੈ, ਕਿਉਂਕਿ ਜਦੋਂ ਘਰ ਨਵੇਂ ਦਾਣੇ ਆਉਂਦੇ ਆ ਤੇ ਨਵੀਆਂ ਖੁਸ਼ੀਆਂ ਵੀ ਆਉਂਦੀਆਂ ਏ, ਉਦੋਂ ਨਵੇਂ-ਨਵੇਂ ਚਾਅ ਹੁੰਦੇ ਨੇ। ਕਿਸਾਨ ਭਰਾਵਾਂ ਨੇ ਆਪਣੇ ਲਈ ਬਹੁਤ ਕੁਝ ਸੋਚਿਆ ਹੁੰਦਾ ਏ। ਉਹਦੇ ਨਾਲ ਜਦੋਂ ਘਰ ਦੇ ਵਿੱਚ ਨਵੀਂ ਖੁਸ਼ੀ ਆਉਂਦੀ ਆ ਤੇ ਖੂਬ ਤਰ੍ਹਾਂ ਭੰਗੜੇ ਪਾਏ ਜਾਂਦੇ ਆ, ਜਲੇਬੀਆਂ ਵੰਡੀਆਂ ਜਾਂਦੀਆਂ, ਨਵੇਂ ਕੱਪੜੇ ਪਾ ਕੇ ਮੇਲਿਆਂ ਤੇ ਜਿਹੜਾ ਜਾ ਕੇ ਆਪਣੇ ਸ਼ੌਕ ਸਾਰੇ ਪੁਗਾਏ ਜਾਂਦੇ ਆ। ਇਹਨਾਂ ਚੀਜ਼ਾਂ ਬਾਰੇ ਡਾਕਟਰ ਸਾਹਿਬ ਨਾਲ ਸਾਰੀ ਜਿਹੜੀ ਆ ਉਹ ਖੁੱਲ੍ਹ ਕੇ ਗੱਲਾਂ ਕਰਾਂਗੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਡਾਕਟਰ ਸਾਹਿਬ ਵੱਲੋਂ ਬਹੁਤ ਹੀ ਜਿਹੜੀ ਆ ਨਵੀਂ ਨਕੋਰ ਜਾਣਕਾਰੀ ਹਾਸਲ ਹੋਏਗੀ। ਡਾਕਟਰ ਸਾਹਿਬ, ਸ਼ੁਰੂ ਕਰੀਏ ਫਿਰ ਆਪਾਂ?
ਬਿਲਕੁਲ, ਤੁਸੀਂ ਬੜੇ ਵਿਸਥਾਰ ਨਾਲ ਜਾਣਕਾਰੀ ਦੇ ਦਿੱਤੀ ਹੈ ਧਰਮਿੰਦਰ ਜੀ। ਸਾਰੇ ਦਰਸ਼ਕਾਂ ਨੂੰ ਵਿਸਾਖੀ ਦਾ ਤਿਉਹਾਰ ਜਿਹੜਾ ਆਉਣ ਵਾਲੇ ਦਿਨਾਂ 'ਚ ਮੁਬਾਰਕ ਹੋਵੇ ਜੀ।
ਜਿਵੇਂ ਤੁਸੀਂ ਦੱਸਿਆ ਕਿ ਇਹ ਤਿਉਹਾਰ ਦਾ ਸੰਬੰਧ ਜਿਹੜਾ ਵਾ ਮੁੱਖ ਤੌਰ ਤੇ ਸਾਡੇ ਪੰਜਾਬ ਦੇ ਜੇ ਗੱਲ ਕਰੀਏ ਤੇ ਹਾੜੀ ਦੀ ਫਸਲ ਨੂੰ ਦੀ ਆਮਦ ਨੂੰ ਮੁੱਖ ਰੱਖ ਕੇ ਜਿਹੜਾ ਮਨਾਇਆ ਜਾਂਦਾ ਰਿਹਾ, ਜਾਂ ਮੁੱਖ ਤੌਰ ਤੇ ਅਸੀਂ ਹਾੜੀ ਦੀ ਫਸਲ ਨਾਲ ਜੋੜ ਕੇ ਦੇਖਦੇ ਹਾਂ। ਜਿੱਥੋਂ ਤੱਕ ਜੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਉਹ ਜ਼ਿਆਦਾਤਰ ਜਿਹੜਾ ਵਾ ਇਸ ਤਿਉਹਾਰ ਨੂੰ ਆਪਣੇ ਖਾਲਸਾ ਸਾਜਨਾ ਦਿਵਸ ਦੇ ਨਾਲ ਜੋੜ ਕੇ ਉਹ ਇਮੋਸ਼ਨਲੀ ਉਹਦੇ ਨਾਲ ਅਟੈਚ ਹੋ ਕੇ ਤੇ ਮਨਾਉਂਦੇ ਆ। ਜੇਕਰ ਅਸੀਂ ਇਹਨੂੰ ਥੋੜਾ ਜਿਹਾ ਹੋਰ ਆਪਣੀ ਗੱਲਬਾਤ ਦਾ ਦਾਇਰਾ ਵਿਸ਼ਾਲ ਕਰਦਿਆਂ ਹੋਇਆਂ ਜੇ ਭਾਰਤ ਦੇ ਸੰਬੰਧ ਵਿੱਚ ਗੱਲ ਕਰੀਏ ਤਾਂ ਮੇਰਾ ਖਿਆਲ ਹੈ ਕਿ ਭਾਰਤੀ ਸੰਸਕ੍ਰਿਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਆਪਸ ਵਿੱਚ ਜੁੜੀ ਹੋਈ ਆ, ਤੇ ਇਸ ਤਰ੍ਹਾਂ ਹੋ ਨਹੀਂ ਸਕਦਾ ਕਿ ਪੰਜਾਬ ਦੇ ਵਿੱਚ ਹੀ ਜਿਹੜੀਆਂ ਵਾ ਢੋਲ ਢਮੱਕਾ ਜਾਂ ਜਿਹੜੀ ਵਿਸਾਖੀ ਆ ਉਹ ਮਨਾਈ ਜਾਂਦੀ ਹੋਵੇ।
ਹਾਂਜੀ ਹਾਂਜੀ
ਭਾਰਤ ਦੇ ਸੰਬੰਧ ਵਿੱਚ ਵੀ ਮੈਂ ਕੁਝ ਜਿਹੜੀ ਜਾਣਕਾਰੀ ਮੈਨੂੰ ਪਿਛਲੇ ਦਿਨਾਂ 'ਚ ਪੜ੍ਹਨ ਤੋਂ ਪ੍ਰਾਪਤ ਹੋਈ ਤੇ ਉਹ ਮੈਂ ਇਹਨੂੰ ਲੱਗਾ ਕਿ ਇਹ ਜਿਹੜਾ ਤਿਉਹਾਰ ਹੈ ਬਾਕੀ ਸਾਊਥ ਭਾਰਤ ਦੇ ਵਿੱਚ, ਦੱਖਣ ਭਾਰਤੀ ਤੇ ਜਿਹੜੇ ਸਾਡੇ ਈਸਟਰਨ ਆ ਸਟੇਟਸ ਜਿਹੜੇ, ਉਹਨਾਂ ਵਿੱਚ ਵੀ ਮਨਾਇਆ ਜਾਂਦਾ ਆ, ਤੇ ਉੱਥੇ ਉਹਨਾਂ ਦੇ ਨਾਂ ਜਿਹੜੇ ਆ ਉਹ ਦੂਸਰੇ ਨੇ, ਬਿਲਕੁਲ ਦੂਸਰੇ ਨੇ।
ਹਾਂਜੀ, ਅਲੱਗ-ਅਲੱਗ ਨਾਵਾਂ ਨਾਲ ਜਾਣਿਆ ਜਾਂਦਾ। ਹਾਂਜੀ
ਇੱਕ ਤਾਂ ਜਿਹੜੀ ਮੇਸ਼ ਸੰਸਕ੍ਰਿਤੀ ਆ ਹਿੰਦੂ ਧਰਮ ਦੇ ਵਿੱਚ, ਉਹ ਮੇਸ਼ ਸੰਸਕ੍ਰਿਤੀ ਦੇ ਜਿਹਨੂੰ ਕਹਿੰਦੇ ਆਪਾਂ ਮੇਸ਼ ਸੰਕ੍ਰਾਂਤੀ।
ਹਾਂਜੀ
ਸੰਕ੍ਰਾਂਤੀ ਦਾ ਜਿਹੜਾ ਭਾਵ ਆ ਉਹ ਹੈਗਾ ਟ੍ਰਾਂਜ਼ਿਟ ਹੋਣਾ, ਜਿੱਦਾਂ ਸੂਰਜ ਨੂੰ ਕਹਿੰਦੇ ਅਗਲੇ ਘਰ ਵਿੱਚ ਟ੍ਰਾਂਜ਼ਿਟ ਜਾਂ ਉਹ ਬਦਲਣਾ। ਸੰਕ੍ਰਾਂਤੀ ਦਾ ਅਰਥ ਆ ਸੂਰਜ ਦੂਸਰੇ ਘਰ ਵਿੱਚ ਗਿਆ।
ਹਾਂਜੀ
ਹੁਣ ਇੱਥੇ ਜਿਹੜੀ ਜਿਹੜਾ ਹਿੰਦੂ ਧਰਮ ਦਾ ਜਿਹੜਾ ਲਿਊਨਰ ਕੈਲੰਡਰ ਆ, ਜਾਂ ਜਿਹਨੂੰ ਕਹਿੰਦੇ ਆ ਚੰਦਰ ਜਾਂ ਚੰਦਰਮਾ ਦੀ ਸਥਿਤੀ ਦੇ ਮੁਤਾਬਕ ਚੱਲਦਾ ਵਾ। ਨਾਰਥ ਜਿਹੜਾ ਸਾਡਾ ਉੱਤਰੀ ਭਾਰਤ, ਇਹਦੇ ਵਿੱਚ ਜ਼ਿਆਦਾਤਰ ਚੰਦਰ ਕੈਲੰਡਰ ਨੂੰ ਹੀ ਮੰਨਿਆ ਜਾਂਦਾ।
ਹਾਂਜੀ।
ਤੇ ਚੰਦਰ ਕੈਲੰਡਰ ਦੇ ਹਿਸਾਬ ਨਾਲ ਹਿੰਦੂ ਧਰਮ ਦੇ ਵਿੱਚ ਮਾਨਤਾ ਹੈ ਕਿ ਉਹਨਾਂ ਦਾ ਚੇਤ ਜਿਹੜਾ ਵਾ ਪਹਿਲਾ ਸਾਲ ਦਾ ਜਿਹੜਾ ਮਹੀਨਾ ਆ ਚੇਤ ਆ। ਪਰ ਇੱਕ ਉਹਨਾਂ ਦੇ ਨਾਲ ਨਾਲ ਹੀ ਪੈਰਲਲ ਜਿਹੜੀ ਸਾਊਥ ਵਿੱਚ ਤੇ ਆਪਣੇ ਈਸਟਰਨ ਸਟੇਟਸ ਦੇ ਵਿੱਚ ਇੱਕ ਮਾਨਤਾ ਚੱਲਦੀ ਆ, ਉਹ ਹੈਗੀ ਆ ਲਿਊਨੀ ਸੋਲਰ ਕੈਲੰਡਰ ਦੂਸਰਾ ਵੀ, ਉਹਦੇ ਵਿੱਚ ਵਿਸਾਖ ਉਹਨਾਂ ਦਾ ਜਿਹੜਾ ਵਾ ਪਹਿਲਾ ਮਹੀਨਾ ਹੈ। ਸੋ ਵਿਸਾਖ ਉਹਨਾਂ ਲਈ ਵੀ ਬੜਾ ਪਵਿੱਤਰ ਮਹੀਨਾ ਆ, ਤੇ ਇਹ ਵਿਸਾਖੀ ਵਾਲੇ ਦਿਨ ਜਿਹੜਾ ਵਾ ਉਹ ਆਪਣੇ ਜਿਹੜੇ ਤੀਰਥਾਂ ਦੇ ਉੱਪਰ ਇਸ਼ਨਾਨ ਕਰਦੇ ਆ ਤੇ ਜਿਹੜੇ ਹੋਰ ਵੀ ਬਾਕੀ ਜਿਹੜੇ ਰਿਚੁਅਲਸ ਜਿਹੜੇ ਹਿੰਦੂ ਧਰਮ ਦੇ ਉਹ ਮਨਾਏ ਜਾਂਦੇ। ਸੋ ਵਿਸਾਖੀ ਦਾ ਪੂਰੇ ਭਾਰਤ ਦੇ ਸੰਬੰਧ ਵਿੱਚ ਇਹਦੀ ਜਿਹੜੀ ਆ ਇੰਪੋਰਟੈਂਸ ਵੱਧ ਜਾਂਦੀ। ਮੈਂ ਇਹ ਗੱਲ ਕਰਦਾ ਸਾਂ ਕਿ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਨਾਂ ਸੀਗੇ ਰਲਦੇ ਮਿਲਦੇ, ਵਿਸਾਖੀ ਨਾਲ ਜਿਹੜੇ ਰਲਦੇ ਮਿਲਦੇ ਤਿਉਹਾਰ ਹੈ, ਉਹਨਾਂ ਦੀ ਮੈਂ ਥੋੜੀ ਜਿਹੀ ਜਾਣਕਾਰੀ ਲਈ ਆ, ਤੇ ਉਹਦੇ ਵਿੱਚ ਜਿਹੜਾ ਤਾਮਿਲਨਾਡੂ ਦੇ ਵਿੱਚ ਇਹਨਾਂ ਦਿਨਾਂ 'ਚ ਜਾਂ ਵਿਸਾਖ ਫਸਟ ਡੇ ਕਹ ਲਓ ਜਾਂ ਇੱਕ ਤਰੀਕ ਤੋਂ ਲੈ ਕੇ ਤੇਰਾਂ ਚੌਦਾਂ ਦੇ ਜਿਹੜੀ ਤਰੀਕ ਤੱਕ ਹੈ ਨਾ ਸਾਡੀ ਆਪਣੀ ਆਉਂਦੀ ਆ ਤੇਰਾਂ ਅਪ੍ਰੈਲ ਤੱਕ, ਉਹਦੇ ਵਿੱਚ ਹੀ ਇਹ ਤਿਉਹਾਰ ਮਨਾਇਆ ਜਾਂਦਾ।
ਹਾਂਜੀ
ਤਾਂ ਮੈਨੂੰ ਲੱਗਦਾ ਸੀ ਕਿਤੇ ਨਾ ਕਿਤੇ ਵਿਸਾਖੀ ਨਾਲ ਉਹਦਾ ਜਿਹੜਾ ਵਾ ਕੋਈ ਜੋੜ ਜਾਂ ਇਤਿਹਾਸਕ ਜਿਹੜਾ ਵਾ ਉਹ ਜੋੜ ਜਾਮਾ ਬਣਦਾ ਹੈ ਉਹਦਾ ਕੋਈ।
ਤੁਹਾਡੇ ਕਹਿਣ ਦਾ ਮਤਲਬ ਕਿ ਭਾਰਤ ਦੀਆਂ ਹੋਰ ਸਟੇਟਾਂ ਦੇ ਵਿੱਚ ਵੀ ਮਿਲਦਾ ਜੁਲਦਾ ਤਿਉਹਾਰ ਮਨਾਇਆ ਜਾਂਦਾ ਹੈ।
ਹਾਂ, ਇਸ ਤਰ੍ਹਾਂ ਦੇ ਤਿਉਹਾਰ ਮਨਾਏ ਜਾਂਦੇ ਆ ਔਰ ਇਹਨਾਂ ਦਿਨਾਂ 'ਚ ਹੀ ਹੁੰਦੇ ਆ। ਔਰ ਜੇ ਓਵਰਆਲ ਭਾਰਤੀ ਸੰਸਕ੍ਰਿਤੀ ਨੂੰ ਵੇਖਿਆ ਜਾਵੇ ਤੇ ਉਹ ਵਿਸਾਖ ਵਾਲੇ ਦੇ ਵਿਸਾਖ ਦੇ ਮਹੀਨੇ ਦੀ ਵਿੱਚ ਹੀ ਉਹਨਾਂ ਦੀ ਮਹੱਤਤਾ ਬਣਦੀ ਹੈ।
ਓਕੇ।
ਉਹਦੇ ਵਿੱਚ ਮੈਂ ਤਾਮਿਲਨਾਡੂ ਦੇ ਵਿੱਚ ਦੇਖ ਰਿਹਾ ਸਾਂ ਕਿ ਪੁਥਾਂਡੂ ਨਾਂ ਦਾ ਇੱਕ ਫੈਸਟੀਵਲ ਮਨਾਇਆ ਜਾਂਦਾ ਵਾ, ਉਹ ਬਿਲਕੁਲ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਵਿਸਾਖੀ ਨੂੰ ਮਨਾਇਆ ਜਾਂਦਾ।
ਕੋਈ ਫਸਲ ਨਾਲ ਜੋੜ ਕੇ ਹੁੰਦਾ ਡਾਕਟਰ ਸਾਹਿਬ ਉਹ?
ਬਿਲਕੁਲ, ਉਹ ਨਹੀਂ, ਉਹਦਾ ਜਿਹੜਾ ਮੈਨੂੰ ਜੋ ਲੱਗਾ ਵਾ ਉਹ ਫਸਲ ਨਾਲ ਨਹੀਂ ਆ, ਉਹਦਾ ਭਾਰਤੀ ਸੰਸਕ੍ਰਿਤੀ ਜਿਹੜੀ ਹਿੰਦੂ ਸੰਸਕ੍ਰਿਤੀ ਇਹਨਾਂ ਦੇ ਵਿਸਾਖ ਨੂੰ ਦੇ ਮਹੀਨੇ ਨੂੰ ਪਵਿੱਤਰ ਮੰਨਦੇ ਆ।
ਹਾਂਜੀ।
ਤੇ ਵਿਸਾਖ ਦੇ ਸ਼ੁਰੂਆਤ ਨੂੰ ਹੀ ਉਹ ਆਪਣੇ ਜਿਹੜੀ ਲਿਊਨੀ ਸੋਲਰ ਪ੍ਰਣਾਲੀ ਦੇ ਸਾਲ ਦੀ ਸ਼ੁਰੂਆਤ ਮੰਨਦੇ ਆ।
ਹਾਂਜੀ।
ਇਸ ਕਰਕੇ ਜਿਹੜਾ ਉਹ ਤਿਉਹਾਰ ਉਹਨੂੰ ਪਵਿੱਤਰ ਮੰਨ ਕੇ ਮਨਾਇਆ ਜਾਂਦਾ ਵਾ। ਤੇ ਬਾਕੀ ਉਹ ਮੰਦਿਰ ਜਾਂ ਬਾਕੀ ਜਿਹੜੀਆਂ ਉਹਨਾਂ ਦੀਆਂ ਸੰਸਥਾਵਾਂ ਧਾਰਮਿਕ ਸਥਲ ਨੇ ਉਹਨਾਂ ਦੇ ਵਿੱਚ ਉਹ ਇਸ਼ਨਾਨ ਵੀ ਕਰਦੇ ਆ। ਉਹਦੇ ਵਿੱਚ ਮੈਂ ਇੱਕ ਦੋ ਜ਼ਿਕਰ ਕਰਨਾ ਚਾਹਾਂਗਾ। ਪੁਥਾਂਡੂ ਜਿਹੜਾ ਉਹ ਤਾਮਿਲਨਾਡੂ ਦੇ ਵਿੱਚ ਮਨਾਇਆ ਜਾਂਦਾ, ਬਿਲਕੁਲ ਇਸੇ ਤਰ੍ਹਾਂ ਮਿਲਦਾ ਜੁਲਦਾ ਇੱਕ ਵਿਸ਼ੂ ਨਾਂ ਦਾ ਤਿਉਹਾਰ ਜਿਹੜਾ ਕੇਰਲਾ ਦੇ ਵਿੱਚ ਮਨਾਇਆ ਜਾਂਦਾ। ਜੇ ਅੱਗੇ ਚੱਲੀਏ ਤੇ ਬੀਹੂ ਨਾਂ ਦਾ ਇੱਕ ਤਿਉਹਾਰ ਇਹਨਾਂ ਹੀ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਆਪਣੇ ਪੰਜਾਬ 'ਚ ਤੇਰਾਂ ਅਪ੍ਰੈਲ ਨੂੰ ਵਿਸਾਖੀ ਆਉਣੀ ਹੈ ਤੇ ਬੀਹੂ ਵੀ ਮਨਾਇਆ ਜਾਣਾ ਨਾਲ ਦੀ ਨਾਲ।
ਹਾਂਜੀ ਹਾਂਜੀ ਜੀ।
ਸੋ ਇਹ ਇੱਕ ਹੋਰ ਖੋਜ ਦਾ ਵਿਸ਼ਾ ਕਿ ਅੱਗੇ ਵੀ ਆਪਾਂ ਫਰਦਰ ਕਿਤੇ ਇਸ ਬਾਰੇ ਹੋਰ ਡਿਟੇਲ 'ਚ ਗੱਲ ਕਰਾਂਗੇ।
ਹਾਂਜੀ।
ਤੇ ਇਹ ਲੱਗਦਾ ਹੈ ਕਿਤੇ ਨਾ ਕਿਤੇ ਇਹ ਤਿਉਹਾਰ ਇਕੱਠੇ ਹੀ ਆ ਜੁੜਦੇ ਆਪਸ ਵਿੱਚ। ਬੀਹੂ ਜਿਹੜਾ ਅਸਾਮ ਦੇ ਵਿੱਚ ਆ, ਪੰਨਾ ਨਾਂ ਦਾ ਇੱਕ ਤਿਉਹਾਰ ਜਿਹੜਾ ਉੜੀਸਾ ਦੇ ਵਿੱਚ ਮਨਾਇਆ ਜਾਂਦਾ।
ਹਾਂਜੀ।
ਇਸ ਤਰ੍ਹਾਂ ਹੀ ਪੋਹੇਲਾ ਜਿਹੜਾ ਵਾ ਨਾਂ ਦਾ ਇੱਕ ਤਿਉਹਾਰ ਆ, ਇਹ ਬੰਗਾਲੀ ਭਾਸ਼ਾ ਦਾ ਸ਼ਬਦ ਆ ਪੋਹੇਲਾ, ਉਹਨੂੰ ਵਿਸਾਖੀ ਵੀ ਕਹਿ ਦਿੰਦੇ ਕਈ ਵਾਰੀ।
ਹਾਂਜੀ। ਹਾਂਜੀ।
ਵਿਸਾਖੀ ਸ਼ਬਦ ਤੋਂ ਪਤਾ ਲੱਗਦਾ ਵੀ ਇਹ ਜਿਹੜਾ ਵਿਸਾਖੀ ਨਾਲ ਇਹਦਾ ਸੰਬੰਧ ਕਿਤੇ ਨਾ ਕਿਤੇ ਹੈਗਾ ਆ।
ਹਾਂਜੀ। ਹਾਂਜੀ।
ਇੱਕ ਬੰਗਾਲ ਸਾਈਡ ਤੇ ਵੀ ਜਿਹੜਾ ਵਾ ਉਹ ਹਾਂ ਉਹਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਰਿਚੁਅਲਸ ਅਪਣਾਈਆਂ ਜਾਂਦੀਆਂ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਅਸੀਂ ਆਪਣੇ ਨਾਚ ਜਿੱਦਾਂ ਗਿੱਧਾ ਤੇ ਭੰਗੜਾ ਵਿਸਾਖੀ ਵਾਲੇ ਦਿਨ ਜਾਂ ਹੋਰ ਖਾਣ ਪੀਣ ਦੀਆਂ ਜਿਹੜੀਆਂ ਸਾਡੀਆਂ ਮਠਿਆਈਆਂ ਵਾ ਸਾਡੀਆਂ ਪ੍ਰਾਚੀਨ ਜਾਂ ਚਲਦੀਆਂ ਆ ਰਹੀਆਂ ਜਾਂ ਜਲੇਬੀਆਂ ਜਾਂ ਲੱਡੂ ਕਰਦੇ, ਉਹ ਆਪਣੇ ਜਿਹੜੇ ਆ ਉਸ ਦਿਨ ਪੰਨਾ ਨਾਂ ਦਾ ਇੱਕ ਡਰਿੰਕ ਵੀ ਉੱਥੇ ਪੀਤਾ ਜਾਂਦਾ।
ਹਾਂਜੀ। ਹਾਂਜੀ।
ਸੋ ਦਾਨ ਪੁੰਨ ਵੀ ਕੀਤਾ ਜਾਂਦਾ। ਇਸ ਤੇ ਮੁੱਖ ਤੌਰ ਤੇ ਜਿਹੜਾ ਇਸ ਤਿਉਹਾਰ ਦੇ ਵਾ ਸ਼ਿਵ ਦੀ ਪੂਜਾ ਜਿਹੜੀ ਆ ਉਹ ਦੱਖਣ ਭਾਰਤ ਵਿੱਚ ਤੇ ਸਾਡੇ ਜਿਹੜੇ ਆ ਈਸਟ ਸਟੇਟਸ ਦੇ ਵਿੱਚ ਕੀਤੀ ਜਾਂਦੀ ਹੈ। ਹਾਂਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਹੁਣੇ ਵਿਸਾਖੀ ਦੀ ਗੱਲ ਕੀਤੀ, ਤੁਸੀਂ ਭਾਰਤ ਦੀਆਂ ਹੋਰ ਰਾਜਾਂ ਵਿੱਚ ਵੀ ਇਹਨਾਂ ਦੇ ਅਲੱਗ-ਅਲੱਗ ਨਾਵਾਂ ਸਹਿਤ ਵਿਸਥਾਰ ਨਾਲ ਦੱਸਿਆ ਵਾ।
ਜਿਵੇਂ ਅਸੀਂ ਦੇਖਦੇ ਹਾਂ ਕਿ ਵਿਸਾਖੀ ਦਾ ਤਿਉਹਾਰ ਪੰਜਾਬੀਆਂ ਵਾਸਤੇ ਬਹੁਤ ਮਾਇਨੇ ਰੱਖਦਾ ਹੈ।
ਬਿਲਕੁਲ।
ਖਾਸ ਕਰਕੇ ਕਿਉਂਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਹੈ।
ਬਿਲਕੁਲ।
ਉਹ ਇੱਕ ਸਾਡੇ ਪੰਜਾਬੀਆਂ ਵਾਸਤੇ, ਸਿੱਖ ਧਰਮ ਵਾਸਤੇ ਇੱਕ ਬਹੁਤ ਵੱਡੀ ਘਟਨਾ ਸੀ, ਜਿਹਦੇ ਵਿੱਚੋਂ ਆਪਾਂ ਨੂੰ ਪਤਾ ਹੈ ਕਿ ਸਾਰਾ ਜਿਹੜੇ ਸਿੱਖ ਧਰਮ ਆ ਉਹਦੇ ਚ ਇੱਕ ਨਵਾਂ ਪਰਿਵਰਤਨ ਹੋਇਆ।
ਬਿਲਕੁਲ।
ਮੈਂ ਇੱਥੋਂ ਗੱਲ ਦਾ ਦੂਜੇ ਥੋੜੀ ਜਿਹੀ ਗਾਂਹ ਲੈ ਕੇ ਜਾਣਾ ਚਾਹੁੰਦਾ ਹਾਂ ਕਿ ਜਲਿਆਂਵਾਲੇ ਬਾਗ ਦਾ ਜਿਹੜਾ ਖੂਨੀ ਸਾਕਾ ਹੋਇਆ ਹੈ, ਉਹਦੇ ਵਿੱਚ ਤੁਸੀਂ ਦੇਖਦੇ ਜੋ ਕਿ ਉਹ ਵੀ ਵਿਸਾਖੀ ਵਿਸਾਖੀ ਵਾਲੇ ਦਿਨ ਹੀ ਹੋਇਆ।
ਹੂੰ ਬਿਲਕੁਲ।
ਉਹਨੇ ਪੰਜਾਬੀਆਂ ਦਾ ਦਿਲ ਬਹੁਤ ਵੱਡੇ ਪੱਧਰ ਤੇ ਵਲੂੰਧਰਿਆ ਵਲੂੰਧਰਿਆ ਹੈ। ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਨਾਵਲਕਾਰ ਨਾਨਕ ਸਿੰਘ ਨੇ, ਉਹਨਾਂ ਨੇ ਇੱਕ ਖੂਨੀ ਵਿਸਾਖੀ ਨਾਂ ਦੀ ਕਵਿਤਾ ਲਿਖੀ ਸੀ। ਉਹਨਾਂ ਦੇ ਪੋਤਰੇ ਨੇ, ਉਹਨਾਂ ਦੇ ਨਾਂ ਕੋਈ ਮੇਰੇ ਕੋਈ ਆਫੀਸਰ ਰਿਟਾਇਰ ਹੋਏ ਨੇ, ਉਹਨਾਂ ਨੇ ਉਹਨੂੰ ਅੰਗਰੇਜ਼ੀ ਵਿੱਚ ਵੀ ਅਨੁਵਾਦ ਕੀਤਾ ਹੈ।
ਬਿਲਕੁਲ।
ਤੇ ਉਹ ਜਿਹੜੀ ਖੂਨੀ ਵਿਸਾਖੀ ਕਵਿਤਾ ਨਾਂ ਦੀ ਕਵਿਤਾ ਵਾ, ਉਹਨੂੰ ਅੰਗਰੇਜ਼ਾਂ ਨੇ ਜ਼ਬਤ ਵੀ ਕੀਤਾ ਸੀ। ਤੇ ਮੈਂ ਤੁਹਾਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਵਿਸਾਖੀ ਵਾਲੇ ਤਿਉਹਾਰ ਨਾਲ ਸੰਬੰਧਿਤ ਜਾਂ ਇਹਦੇ ਨਾਲ ਕੋਈ ਸਾਹਿਤਕ ਇਹਦਾ ਰਿਸ਼ਤਾ ਕੀ ਹੈਗਾ ਹੈ?
ਬਿਲਕੁਲ ਜੀ, ਇਹ ਜਿਹੜੀ ਉਹ ਸਾਡੇ ਲਈ ਇੱਕ ਦਰਦਨਾਕ ਵਿਸ਼ਾ ਆ, ਕਿਉਂਕਿ ਕ੍ਰਾਂਤੀਕਾਰੀ ਜਿਹੜੀ ਲਹਿਰ ਸੀਗੀ, ਕ੍ਰਾਂਤੀ ਸੰਬੰਧੀ ਸੀ, ਤੇ ਪੰਜਾਬੀਆਂ ਦਾ ਬਹੁਤ ਵੱਡਾ ਹਿੱਸਾ ਆ। ਪਰ ਜਿਹੜਾ ਤਿਉਹਾਰ ਵਿਸਾਖੀ ਦਾ ਵਾ, ਜੇ ਇਹਨੂੰ ਆਪਾਂ ਲੈ ਲਈਏ ਕਿ ਇਹ ਜ਼ਿਆਦਾਤਰ ਫਸਲ ਦੀ ਆਮਦ ਤੇ ਆ, ਤਾਂ ਇਹ ਇਹ ਜੇ ਜੇ ਸੈਲੀਬ੍ਰੇਸ਼ਨ ਦੀ ਗੱਲ ਕਰੀਏ, ਮਨਾਉਣ ਦੀ ਗੱਲ ਕਰੀਏ, ਤੇ ਖੁਸ਼ੀ ਵਾਲੇ ਪਾਸੇ ਹੀ ਇਹਦਾ ਜ਼ਿਆਦਾ ਜਿਹੜਾ ਵਾ ਪੱਖ ਉਭਾਰਿਆ ਜਾਂਦਾ ਵਾ।
ਹਾਂਜੀ।
ਜ਼ਿਆਦਾਤਰ ਕਵਿਤਾਵਾਂ ਜਿਹੜੀਆਂ ਵਾ ਜਾਂ ਸਾਹਿਤ ਰਚਿਆ ਗਿਆ ਵਾ, ਉਹ ਵਿਸਾਖੀ ਦੇ ਮੇਲੇ ਨੂੰ ਜਿਹੜਾ ਵਾ ਖੁਸ਼ੀਆਂ ਭਰਿਆ ਦਿਖਾਉਣ ਬਾਰੇ ਹੀ ਗੱਲ ਚੱਲੀ ਆ।
ਹਾਂਜੀ।
ਜਿਵੇਂ ਉਹਦੇ 'ਚ ਮੁੱਖ ਤੌਰ ਤੇ ਸਾਡੇ ਸ਼੍ਰੋਮਣੀ ਕਵੀ ਜਿਹੜੇ ਹੈਗੇ ਆ ਆਪਣੇ ਧਨੀ ਰਾਮ ਚਾਤਰਿਕ ਜੀ, ਉਹਨਾਂ ਦੀਆਂ ਦੋ ਕਵਿਤਾਵਾਂ ਤੇ ਵੈਸੇ ਸਾਡੇ ਸਿਲੇਬਸ ਦੇ ਵਿੱਚ ਵੀ ਲੱਗੀਆਂ ਹੋਈਆਂ, ਬੱਚਿਆਂ ਨੂੰ ਜ਼ੁਬਾਨ ਜ਼ੁਬਾਨੀ ਯਾਦ ਵੀ ਆ।
ਹਾਂਜੀ। ਹਾਂਜੀ। ਹਾਂਜੀ, ਉਹ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਹਾਂ ਹਾਂ।
ਬਿਲਕੁਲ ਬਿਲਕੁਲ ਜੀ, ਇਸੇ ਤਰ੍ਹਾਂ ਹੀ ਜਿੱਦਾਂ ਇੱਕ ਵਿਸਾਖੀ ਦਾ ਮੇਲਾ ਸੀ ਟਾਈਟਲ ਹੇਠ ਉਹਨਾਂ ਦੀ ਇੱਕ ਕਵਿਤਾ ਸੀਗੀ।
ਹਾਂਜੀ।
ਤੇ ਜੇ ਤੁਸੀਂ ਉਸ ਬਾਰੇ ਤੁਸੀਂ ਆਗਿਆ ਦਿਓਗੇ ਤਾਂ ਮੈਂ ਕਵਿਤਾ ਜਿਹੜੀ ਥੋੜੀ ਜਿਹੀ ਨੂੰ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਾਈਏ।
ਨਹੀਂ, ਜ਼ਰੂਰ ਜੀ, ਜ਼ਰੂਰ, ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਕਵਿਤਾ ਉਹ।
ਬਿਲਕੁਲ ਜੀ। ਹਾਂਜੀ, ਕਿੰਨੀ ਪਿਆਰੀ ਵੇਖੋ ਰਚਨਾ ਆ ਵਿਸਾਖੀ ਦਾ ਮੇਲਾ। ਇਹਦੇ ਵਿੱਚ ਕੀ ਹੈ ਜੀ, ਇੱਕ ਪੰਜਾਬੀ ਆਪਣੀ ਪਤਨੀ ਨੂੰ ਸੰਬੋਧਨ ਹੁੰਦਾ ਹੈ। ਪੱਕ ਪਈਆਂ ਕਣਕਾਂ ਲੁਕਾਠ ਰਸਿਆ,
ਵਾਹ।
ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ,
ਵਾਹ ਜੀ ਵਾਹ। ਟਾਹਣੀਆਂ ਦੇ ਭਾਰ ਨੇ। ਵਾਹ ਜੀ ਵਾਹ।
ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ।
ਵਾਹ।
ਸਾਈਂ ਦੀ ਨਿਗਾਹ ਜੱਗ ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ।
ਵਿਸਾਖੀ ਚੱਲੀਏ, ਵਿਸਾਖੀ ਚੱਲੀਏ।
ਦੂਰ ਦੂਰ ਥਾਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਨੇ।
ਵਾਹ ਜੀ ਵਾਹ।
ਕੁੰਜਾਂ ਲਟਕਣ ਜਿਹਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਚੱਲਦੀਆਂ, ਲਟਕਣ ਤੇ ਫੀਤੇ ਬੰਨ੍ਹ ਕੇ ਕਲਰਫੁੱਲ ਤੇ ਪਹਿਰਾਵੇ ਨਾਲ, ਪਹਿਰਾਵੇ ਦੀ ਗੱਲ ਹੋਈ ਹੈ ਜੀ ਇਹਦੇ ਚ।
ਪਹਿਰਾਵੇ ਦੇ ਨਾਲ। ਹਾਂ,
ਗਜਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਏ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਏ।
ਵਾਹ।
ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ ਨੇ, ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ ਨੇ।
ਵਾਹ।
ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖਲੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ।
ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਵਾਹ ਜੀ, ਪ੍ਰੇਮੀਏ ਵਿਸਾਖੀ ਚੱਲੀਏ।
ਅੱਗੇ ਸੁਣੋ, ਪੁਰਾਣਾ ਪੰਜਾਬ ਦਾ ਜਿਹੜਾ ਕਲਚਰ ਉਹਦੀ ਬੜੀ ਬਾਖੂਬੀ ਜਿਹੜਾ ਇਹਦੇ ਵਿੱਚ ਚਿਤਰਨ ਕੀਤਾ ਵਾ। ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ, ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ, ਵੰਝਲੀ ਲੰਗੋਜਾ ਕਾਂਟੋ ਤੂੰਬਾ ਵੱਜਦੇ।
ਵਾਹ। ਵਾਹ। ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ।
ਬਿਲਕੁਲ ਜੀ,
ਇਹ ਜਿਹੜੀਆਂ ਚੀਜ਼ਾਂ ਤੁਸੀਂ ਜ਼ਿਕਰ ਕੀਤਾ ਹੈ, ਇਹਨਾਂ ਦੇ ਕੋਈ ਦੇ ਨਾਮ ਮੈਂ ਵੀ ਨਹੀਂ ਜਾਣਦਾ, ਪਰ ਤੁਸੀਂ ਸਾਰਾ ਦਰਸ਼ਕਾਂ ਨੂੰ ਨਾਲ ਨਾਲ ਦੱਸੀ ਜਾਓ ਕਿ ਇਹ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ, ਕਿਉਂਕਿ ਤੁਸੀਂ ਤੇ ਸਭ ਪੁਰਾਣੇ ਸੱਭਿਆਚਾਰ ਜਿਹੜੀਆਂ ਚੀਜ਼ਾਂ ਨੇ ਬਹੁਤ ਕੁਝ ਆਪਣੀ ਕਵਿਤਾ ਜ਼ਿਕਰ ਕਰ ਗਏ ਜੀ।
ਬਿਲਕੁਲ ਬਿਲਕੁਲ
ਤੇ ਸਾਨੂੰ ਇਹ ਕਾਟੋ ਤੇ ਅਲਗੋਜੇ ਬਾਰੇ ਦੱਸੋ ਥੋੜਾ ਬਹੁਤਾ ਕੁਝ।
ਬਿਲਕੁਲ ਬਿਲਕੁਲ। ਕਾਂ ਜਿਹੜੇ ਸਾਡੇ ਪੰਜਾਬੀ ਸਾਜ਼ ਨੇ ਉਹਦੇ ਵਿੱਚ ਤੂੰਬੇ ਦਾ ਜਿਹੜਾ ਵਾ ਢਾਂਚਾ ਆ ਉਹ ਵੱਡਾ ਹੁੰਦਾ ਵਾ, ਤੇ ਉਹ ਉਹਦੀ ਜਿਹੜੀ ਜਿਹੜੀ ਬੇਸ ਜਾਂ ਜਿਹਨੂੰ ਕਹਿ ਦਿੰਦੇ ਨਾ ਆਪਾਂ ਉਹਦੀ ਆਵਾਜ਼ ਆ ਉਹ ਥੋੜੀ ਤੂੰਬੀ ਨਾਲੋਂ ਭਾਰੀ ਵੀ ਆ ਜਾਂਦੀ ਆ ਤੂੰਬੇ ਦੀ।
ਹਾਂਜੀ ਹਾਂਜੀ। ਹਾਂਜੀ। ਪਰ ਡਾਕਟਰ ਸਾਹਿਬ, ਤੁਸੀਂ ਦੇਖੋ ਕਿ ਜਿਵੇਂ ਹੁਣ ਸਾਡੇ ਸੰਗੀਤ ਵਿੱਚ ਕਿੰਨੇ ਨਵੇਂ ਨਵੇਂ ਇੰਸਟਰੂਮੈਂਟ ਆ ਗਏ ਨੇ, ਪਰ ਜਿਹੜੀਆਂ ਚੀਜ਼ਾਂ ਤੁਸੀਂ ਜ਼ਿਕਰ ਕੀਤਾ ਏ, ਇਹ ਹਾਲੇ ਵੀ ਇਹੋ ਜਿਹੇ ਜਿਹੜੇ ਸੰਗੀਤਕ ਜਿਹੜੇ ਇੰਸਟਰੂਮੈਂਟ ਨੇ ਕਿ ਇਹਨਾਂ ਨਾਲ ਦਾ ਨਾ ਹੀ ਸੰਗੀਤ ਕਿਤੇ ਮਿਲਦਾ ਏ।
ਬਿਲਕੁਲ ਬਿਲਕੁਲ
ਤੂੰਬੀ ਦੀ ਜਿਵੇਂ ਤੁਸੀਂ ਗੱਲ ਕੀਤੀ, ਤੂੰਬੇ ਦੀ ਗੱਲ ਕੀਤੀ ਆ, ਇਹ ਇੰਨਾ ਮਧੁਰ ਹੁੰਦਾ ਏ, ਇੰਨਾ ਵਿਲੱਖਣ ਆ ਕਿ ਚਾਹੇ ਅਸੀਂ ਉਹ ਬਿਜਲਈ ਜਿਹੜੇ ਸਾਰੇ ਇੰਸਟਰੂਮੈਂਟ ਉਹੀ ਸੁਣਦੇ ਵੀ ਹੈਗੇ ਆ, ਪਰ ਜੋ ਆਨੰਦ, ਜੋ ਸਕੂਨ ਸਾਨੂੰ ਇਹਨਾਂ ਨਾਲ ਮਿਲਦਾ ਏ, ਉਹਨਾਂ ਨਾਲ ਕਦੀ ਨਹੀਂ ਮਿਲਦਾ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਜੀ, ਇੱਕ ਤੇ ਇਹਨਾਂ ਨਾਲ ਕਲਾ ਜੁੜੀ ਹੋਈ ਆ। ਉਹ ਜਿਹੜੇ ਬਿਜਲਈ ਯੰਤਰ ਆ ਉਹ ਵੇਖੋ ਜੀ ਕੰਪਿਊਟਰਾਈਜ਼ਡ ਜਾਂ ਕਹਿ ਲਓ ਕਿ ਉਹ ਪਹਿਲਾਂ ਹੀ ਤਿਆਰ ਕੀਤੇ ਕਿਸੇ ਲੈਬ ਦੇ ਵਿੱਚ, ਤੇ ਉਹਦੇ ਵਿੱਚ ਜਿਹੜੀ ਕਲਾ ਵਾ, ਹੁਣ ਕਲਾ ਦੇ ਨਾਲ ਹੀ ਜਿਹੜੀ ਇੱਕ ਸ਼ਖਸੀਅਤ ਦਾ ਵਿਕਾਸ ਹੁੰਦਾ ਨਾ, ਇਹਨਾਂ ਚੀਜ਼ਾਂ ਨੂੰ ਨਾਲ ਆਪਾਂ ਜੋੜ ਕੇ ਦੇਖੀਏ।
ਹਾਂਜੀ।
ਹੁਣ ਇੱਕ ਵੀ ਕਵਿਤਾ ਦਾ ਲਾਸਟ ਸਟੈਂਜਾ ਮੈਨੂੰ ਬੜਾ ਵਧੀਆ ਲੱਗ ਰਿਹਾ। ਵੰਝਲੀ ਲੰਗੋਜਾ ਕਾਂਟੋ ਤੂੰਬਾ ਵੱਜਦੇ, ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ।
ਵਾਹ ਵਾਹ।
ਵੇਖੋ ਉਸ ਵੇਲੇ ਦੀਆਂ ਸਿਹਤ ਦੀ ਗੱਲ ਕੀਤੀ ਗਈ ਹੈ। ਪੰਜਾਬੀਆਂ ਦੀ ਸਿਹਤ ਜਿਹੜੀ ਆ ਉਹ ਵੀ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖੋ ਵੀ ਕਿੱਧਰ ਨੂੰ ਜਾ ਰਹੀ ਆ, ਜਾਂ ਖਾਣ ਪੀਣ ਕਿਸ ਤਰ੍ਹਾਂ ਦਾ ਹੋ ਗਿਆ, ਵਿਦੇਸ਼ੀ ਖਾਣੇ ਆ ਗਏ ਆ, ਪਰ ਸਾਨੂੰ ਸਿਹਤ ਵੱਲ ਵੀ ਧਿਆਨ ਦੇਣਾ ਚਾਹੀਦਾ। ਇਹਦੇ ਵਿੱਚ ਵਿਸਾਖੀ ਦੇ ਦੌਰਾਨ ਸਾਨੂੰ ਇਹ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਜਾਂ ਅਸੀਂ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਵਾ।
ਅੱਗੇ ਕਹਿੰਦੇ ਆ, ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ। ਮਤਲਬ ਮੇਲਿਆਂ ਦੀ ਉਦੋਂ ਮੇਲਿਆਂ ਦੀ ਰੌਣਕ ਦੀ ਗੱਲ ਵੇਖੋ, ਰੌਣਕ ਵੱਡੇ ਪੱਧਰ ਤੇ ਹੁੰਦੀ।
ਹਾਂ, ਰੌਣਕ ਦੀ ਗੱਲ। ਹੂੰ।
ਹੁਣ ਅੱਜ ਦੇ ਤੁਸੀਂ ਮੇਲੇ ਲ- ਵੇਖੋ, ਉਸ ਤਰ੍ਹਾਂ ਦੇ ਤੁਹਾਨੂੰ ਉਹ ਸੀਨ ਜਾਂ ਜੇ ਹੁਣ ਸਾਨੂੰ ਕਵਿਤਾ ਰਾਹੀਂ ਮਿਲ ਰਹੇ ਆ, ਪਰ ਹੁਣ ਅਗਲੇ ਬੱਚਿਆਂ ਨੂੰ ਇਹ ਸਾਡੇ ਕੋਲ ਸਾਹਿਤ ਰਾਹੀਂ ਜਾਣੇ ਆ, ਪਰ ਉਹ ਸੀਨ ਵੇਖਣ ਨੂੰ ਨਹੀਂ ਲੱਭਣੇ ਤੁਹਾਨੂੰ।
ਨਹੀਂ ਲੱਭਣੇ।
ਸੋ ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ, ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ।
ਚੱਲ ਨੀ ਪ੍ਰੇਮੀ ਵਿਸਾਖੀ ਚੱਲੀਏ। ਹਾਂ, ਵਾਹ ਜੀ ਵਾਹ। ਡਾਕਟਰ ਸਾਹਿਬ, ਤੁਸੀਂ ਤੇ ਇਹ ਸਾਨੂੰ ਸਾਖਸ਼ਾਤ ਵਿਸਾਖੀ ਦੇ ਮੇਲੇ ਦੇ ਵਿੱਚ ਹੀ ਲੈ ਗਏ ਜੀ, ਕਿਉਂਕਿ ਤੁਹਾਡੀ ਇਸ ਕਵਿਤਾ ਦੇ ਰਾਹੀਂ ਅਸੀਂ ਤੇ ਉਹਦੇ ਦਰਸ਼ਨ ਵੀ ਕਰ ਲਏ ਆ। ਤੇ ਸੱਚਮੁੱਚ ਹੀ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਸਾਡੇ ਪੰਜਾਬੀਆਂ ਵਾਸਤੇ ਤੇ ਇੱਕ ਬਹੁਤ ਹੀ ਵੱਡਾ ਖੁਸ਼ੀ ਭਰਿਆ ਤਿਉਹਾਰ ਹੁੰਦਾ ਹੈ।
ਬਿਲਕੁਲ।
ਤੇ ਮੈਂ ਸਾਰੇ ਹੀ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਨਾਲ ਜੋੜਨ, ਉਹਨਾਂ ਨੂੰ ਵੀ ਮੇਲੇ ਦਿਖਾਉਣ, ਤਾਂ ਕਿ ਉਹ ਪੁਰਾਣੇ ਸਾਡੇ ਪੁਰਾਤਨ ਜਿਹੜਾ ਪੇਂਡੂ ਸੱਭਿਆਚਾਰ ਆ ਉਹਦੇ ਨਾਲ ਜੁੜ ਸਕਣ।
ਬਿਲਕੁਲ।
ਡਾਕਟਰ ਸਾਹਿਬ, ਮੈਂ ਹੁਣ ਤੁਹਾਡੇ ਨਾਲ ਇੱਕ ਆਖਰੀ ਜਿਹੜਾ ਸਵਾਲ ਕਰਨਾ ਹੈ, ਕਿਉਂਕਿ ਚਲੋ ਸਾਨੂੰ ਟਾਈਮ ਥੋੜਾ ਕਾਫੀ ਹੋ ਗਿਆ। ਮੈਂ ਅਕਸਰ ਹੀ ਸੋਚਦਾ ਹਾਂ ਡਾਕਟਰ ਸਾਹਿਬ ਕਿ ਇਹ ਜਿਹੜੇ ਵਿਸਾਖੀ ਦੇ ਮੇਲੇ ਸੀ, ਪਹਿਲੋਂ ਬਹੁਤ ਵੱਡੇ ਪੱਧਰ ਤੇ ਲੱਗਦੇ ਸੀ, ਮਨਾਏ ਵੀ ਜਾਂਦੇ ਸੀ ਤੇ ਲੋਕ ਬੜੇ ਉਤਸ਼ਾਹ ਨਾਲ ਇਹਨਾਂ ਮੇਲਿਆਂ ਜਾਂਦੇ ਸੀ।
ਬਿਲਕੁਲ।
ਜੋ ਵੀ ਤੁਸੀਂ ਆਪਣੀ ਕਵਿਤਾ ਦੱਸਿਆ, ਇਹ ਸਭ ਕੁਝ ਮੇਲਾ ਉਸ ਤਰ੍ਹਾਂ ਹੂਬਹੂ ਹੀ ਲੱਗਦਾ, ਕਿਉਂਕਿ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਸਾਰਾ ਹੀ ਮੇਲਾ ਘੁੰਮ ਗਿਆ। ਪਰ ਮੈਂ ਤਾਂ ਨਾ ਹੁਣ ਦੇ ਸੰਦਰਭ ਵਿੱਚ ਗੱਲ ਕਰ ਰਿਹਾ ਹਾਂ ਕਿ ਜਿਸ ਤਰ੍ਹਾਂ ਸਾਡੀ ਕਿਸਾਨੀ ਸੰਕਟ ਦੇ ਵਿੱਚ ਹੈ, ਤੇ ਇਹ ਕਿਉਂਕਿ ਵਿਸਾਖੀ ਦਾ ਤਿਉਹਾਰ ਹੀ ਜਿਹੜੀ ਆ ਇਹ ਖੇਤੀਬਾੜੀ ਜਾਂ ਸਾਡੀਆਂ ਕਦਰਾਂ ਕੀਮਤਾਂ ਨਾਲ ਸੰਬੰਧਿਤ ਹੈਗਾ ਏ।
ਬਿਲਕੁਲ।
ਤੁਸੀਂ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਸਾਡੇ ਨਵੀਂ ਪੀੜ੍ਹੀ ਦਾ ਇਹਦੇ ਨਾਲ ਲਗਾਓ ਘਟ ਰਿਹਾ ਏ, ਜਾਂ ਪਿੰਡਾਂ ਦੇ ਵਿੱਚ ਇਹਨੂੰ ਥੋੜਾ ਜਿਹਾ ਘਟ ਗਿਆ ਇਹਦਾ ਰੁਝਾਨ, ਅਸੀਂ ਦੇਖ ਰਹੇ ਹਾਂ ਘਟਿਆ ਵਾ, ਕਿਉਂਕਿ ਜਿਹੜੇ ਟੀਵੀ ਚੈਨਲ ਆ, ਮੋਬਾਈਲਾਂ ਨੇ, ਸੋਸ਼ਲ ਮੀਡੀਆ ਨੇ ਕਾਫੀ ਹੱਦ ਤੱਕ ਇਹ ਚੀਜ਼ ਨੂੰ ਪਿੱਛੇ ਕੀਤਾ ਏ। ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਇਸ ਤਿਉਹਾਰ ਦੀ ਜਿਹੜੀ ਹੈਗੀ ਆ ਬਣਤਰ ਜਾਂ ਇਸ ਤਿਉਹਾਰ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਕਿਉਂਕਿ ਇਹ ਕਿਸਾਨੀ ਨਾਲ ਸੰਬੰਧਿਤ ਹੈ ਤੇ ਕਿਸਾਨ ਧਰਨਿਆਂ ਤੇ ਹੈਗੇ ਆ, ਇਹਦੇ ਬਾਰੇ ਸਾਨੂੰ ਥੋੜਾ ਜਿਹਾ ਜ਼ਰੂਰ ਚਾਨਣਾ ਪਾਓ।
ਬਿਲਕੁਲ। ਬਹੁਤ ਵਧੀਆ ਤੁਸੀਂ ਸਵਾਲ ਕੀਤਾ ਆ। ਵੇਖੋ, ਕਿਸਾਨੀ ਜਿਹੜੀ ਹੈ ਨਾ ਸਾਡੀ, ਉਹ ਰੀੜ੍ਹ ਦੀ ਹੱਡੀ ਆ। ਕਿਸਾਨ ਸਾਡਾ ਅੰਨਦਾਤਾ ਆ। ਜੇ ਕਿਸਾਨ ਖੁਸ਼ ਸੀ ਤਾਂ ਤਾਂ ਹੀ ਇਹਨਾਂ ਤਿਉਹਾਰਾਂ ਨੇ ਜਿਹੜਾ ਵਾ ਉਹ ਰੰਗੀਨੀਆਂ ਹਾਸਲ ਕੀਤੀਆਂ ਨੇ। ਭਾਵੇਂ ਕਿ ਧਾਰਮਿਕ ਕਾਰਨ ਵੀ ਨੇ, ਹੋਰ ਵੀ ਤਿਉਹਾਰਾਂ ਦੇ ਮਨਾਏ ਜਾਣ ਦੇ, ਪਰ ਜਿਹੜਾ ਮੁੱਖ ਤੌਰ ਤੇ ਅੱਜ ਦੀ ਚਰਚਾ ਵਿੱਚ ਆਪਾਂ ਜਿਹੜਾ ਬਿੰਦੂ ਮੇਨ ਨਿਕਲਿਆ ਜਾਂ ਕਵਿਤਾ ਦੇ ਵਿੱਚੋਂ ਨਿਕਲਿਆ ਜਾਂ ਸਾਹਿਤ ਵਿੱਚੋਂ ਨਿਕਲ ਕੇ ਆਉਂਦਾ, ਉਹ ਇਹੀ ਆ ਕਿ ਜਿਹੜਾ ਤਿਉਹਾਰ ਆ ਫਸਲ ਦੀ ਪੱਕਣ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ ਆ। ਵੇਖੋ, ਫਸਲਵਾੜੀ ਜਿਹੜੀ ਹੈ ਇਹਨੂੰ ਜਿੰਦਾ ਰੱਖਣਾ ਵਾ, ਕਿਸਾਨੀ ਨੂੰ ਅਸੀਂ ਜਿੰਦਾ ਰੱਖਣਾ ਵਾ। ਮੈਂ ਸਾਰੇ ਵੇਖੋ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗਾ ਵੀ ਕਿਸਾਨਾਂ ਦਾ ਵੱਧ ਤੋਂ ਵੱਧ ਸਾਥ ਦਿਓ, ਕਿਸਾਨਾਂ ਨਾਲ ਪਿਆਰ ਕਰੋ, ਕਿਸਾਨੀ ਨੂੰ ਬਚਾਓ।
ਇਹ ਸਾਨੂੰ ਯਤਨ ਕਰਨੇ ਪੈਣਗੇ। ਵੇਖੋ, ਹੁਣ ਤਿਉਹਾਰ ਦੇ ਰੰਗ ਬਦਲ ਗਏ ਨੇ। ਮਨਾਉਣ ਨੂੰ ਵਿਸਾਖੀ ਯੂਕੇ ਦੇ ਵਿੱਚ ਵੀ ਮਨਾਈ ਜਾ ਰਹੇ ਆ, ਆਸਟ੍ਰੇਲੀਆ 'ਚ ਵੀ ਮਨਾ ਰਹੇ ਆ, ਪਰ ਉੱਥੇ ਉਹ ਫਸਲ ਵਾਲੀ ਉਹਦੇ ਵਿੱਚ ਰੂਹ ਨਹੀਂ ਆ, ਕਿਉਂਕਿ ਜਿਹੜੀ ਫਸਲ ਦੀ ਪੱਕਣ ਦੀ ਖੁਸ਼ੀ ਵਿੱਚ ਮਨਾਈ ਜਾਂਦੀ ਸੀ, ਉਹਦਾ ਰੰਗ ਹੀ ਕੁਝ ਹੋਰ ਹੁੰਦਾ ਸੀ, ਤੇ ਅੱਜ ਅਸੀਂ ਜਸਟ ਉਹਨੂੰ ਇੱਕ ਯਾਦਗਾਰ ਦੇ ਤੌਰ ਤੇ ਮਨਾ ਰਹੇ ਹਾਂ। ਪਰ ਮੈਂ ਚਾਹੁੰਦਾ ਵਾਂ ਕਿ ਇਹ ਨਹੀਂ ਹੁੰਦਾ ਕਿ ਪੁਰਾਣੇ ਸਮੇਂ 'ਚ ਫਸਲਾਂ ਹੋਣੀਆਂ ਵਾ। ਫਸਲਾਂ ਅੱਜ ਵੀ ਆਪਾਂ ਬੇਸ਼ੱਕ ਫਸਲਾਂ ਦਾ ਜਿਹੜਾ ਸਰੂਪ ਬਦਲਦਾ ਜਾਂਦਾ ਆ, ਅਸੀਂ ਕੈਸ਼ ਕ੍ਰੌਪਸ ਵੀ ਲੈ ਕੇ ਆ ਰਹੇ ਹਾਂ, ਪਰ ਕਿਸਾਨੀ ਨੂੰ ਸਾਨੂੰ ਜਿੰਦਾ ਰੱਖਣਾ ਪਏਗਾ, ਤਾਂ ਹੀ ਇਹਨਾਂ ਤਿਉਹਾਰਾਂ ਦੀ ਰੌਣਕ ਜਿਹੜੀ ਆ ਬਣੀ ਰਹਿਣੀ ਆ, ਜੋ ਇਹਨਾਂ ਵਿੱਚ ਰੂਹ ਬਣੀ ਰਹੇਗੀ। ਇਹ ਤੁਸੀਂ ਬਹੁਤ ਖੂਬਸੂਰਤ ਗੱਲ ਕੀਤੀ ਆ। ਸਾਨੂੰ ਇਸ ਵਿਸ਼ੇ ਤੇ ਜਿਹੜੀ ਆ ਵਾ ਉਹ ਗਾਹੇ ਬਗਾਹੇ ਚਰਚਾਵਾਂ ਵੀ ਕਰਦੇ ਰਹਿਣਾ ਚਾਹੀਦਾ ਵਾ ਤੇ ਕਿਸਾਨੀ ਦਾ ਹੌਸਲਾ ਸਾਨੂੰ ਵਧਾਉਂਦੇ ਰਹਿਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਪਿਛਲੇ ਸਮਿਆਂ ਦੌਰਾਨ ਬਹੁਤ ਸੰਘਰਸ਼ ਕਿਸਾਨੀ ਨੇ ਕੀਤਾ। ਵੈਸੇ ਬੜੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਪੰਜਾਬ ਪੱਧਰ ਤੇ ਨਹੀਂ, ਭਾਰਤ ਪੱਧਰ ਤੇ ਨਹੀਂ, ਦੁਨੀਆ ਪੱਧਰ ਤੇ ਵੀ ਜਿਹੜੀ ਆ ਕਿਸਾਨੀ ਦੀ ਸਪੋਰਟ ਹੋਈ ਆ। ਇਸੇ ਤਰ੍ਹਾਂ ਸਾਨੂੰ ਇਹ ਕਰ ਦੇਣਾ ਚਾਹੀਦਾ। ਕਿਸਾਨੀ ਦੇ ਨਾਲ ਹੀ ਇਹ ਅਸਲ ਵਿੱਚ ਤਿਉਹਾਰਾਂ ਦਾ ਰੰਗ ਆ ਧਰਮਿੰਦਰ ਜੀ, ਸੋ ਸਾਨੂੰ ਇਹ ਰੰਗ ਮਾਣਦੇ ਰਹਿਣੇ ਚਾਹੀਦੇ ਆ।
ਇਹ ਇਸ ਦੇ ਨਾਲ ਹੀ ਤੁਹਾਡਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਮੂਹ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਇਸ ਦੇ ਨਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਵੀ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਾਂ। ਤੇ ਇਹ ਜਿਹੜੇ ਸਾਡੇ ਪਿੰਡਾਂ ਦੇ ਮੇਲੇ ਆ, ਵਿਸਾਖੀ ਦੇ ਮੇਲੇ, ਇਸ ਤਰ੍ਹਾਂ ਹੀ ਲੱਗਦੇ ਰਹਿਣ ਤੇ ਸਾਡਾ ਪੰਜਾਬ ਇਸ ਤਰ੍ਹਾਂ ਹੀ ਹਰਿਆ ਭਰਿਆ ਰਹੇ। ਇਹ ਮੇਲੇ ਤਿਉਹਾਰ ਹਮੇਸ਼ਾ ਹੀ ਇਸ ਤਰ੍ਹਾਂ ਹੀ ਚੱਲਦੇ ਰਹਿਣ ਤੇ ਪੰਜਾਬ ਸਦਾ ਹੀ ਜਿਹੜਾ ਵੱਸਦਾ ਰਹੇ ਗੁਰਾਂ ਦੇ ਨਾਂ ਤੇ। ਸਾਰਿਆਂ ਦਾ ਧੰਨਵਾਦ ਜੀ। ਧੰਨਵਾਦ ਸਰ।
ਮੇਰੇ ਵੱਲੋਂ ਵੀ ਸਾਰੇ ਪੰਜਾਬੀਆਂ ਨੂੰ ਜਿਹੜਾ ਵਾ ਉਹ ਇੱਕ ਇਹ ਖੁਸ਼ੀ ਦੇ ਮੌਕੇ ਤੇ ਇਹੋ ਹੀ ਸੰਦੇਸ਼ ਆ ਕਿ ਪੰਜਾਬ ਦੇ ਰੰਗ ਮਾਣੋ, ਆਨੰਦ ਮਾਣੋ ਤੇ ਚੰਗਾ ਸਾਹਿਤ ਪੜ੍ਹੋ, ਕਵਿਤਾਵਾਂ ਪੜ੍ਹੋ ਔਰ ਕਿਸਾਨੀ ਨੂੰ ਹਮੇਸ਼ਾ ਹੀ ਜਿਹੜਾ ਵਾ ਉਤਸ਼ਾਹਤ ਕਰਦੇ ਰਹੋ।
ਬਿਲਕੁਲ ਜੀ, ਧੰਨਵਾਦ।
ਧੰਨਵਾਦ ਜੀ।